ਗੁਰੂ ਘਰ ਦਾ ਗ੍ਰੰਥੀ ਜਿਹੜਾ ਕਿ ਅੰਮ੍ਰਿਤਧਾਰੀ ਸਿੰਘ ਆ, ਉਹ ਤਿੰਨ ਜਾਣੇ ਪਹਿਲਾਂ ਉਹਨੂੰ ਫੜ ਕੇ ਲੱਤਾਂ ਬਾਹਾਂ ਤੋਂ ਬੰਨ੍ਹਦੇ ਆ ਤੇ ਫਿਰ ਉਸ ਤੋਂ ਬਾਅਦ ਜਿਹੜਾ ਉਹਦਾ ਕੇਸਾਂ ਦਾ ਜੂੜਾ ਕੱਟ ਕੇ ਆਪਦੇ ਨਾਲ ਹੀ ਲੈ ਜਾਂਦੇ। ਜੇਕਰ ਤੁਸੀਂ ਸਿੱਖ ਆਂ ਤੇ ਤੁਹਾਨੂੰ ਲੱਗਦਾ ਹੈ ਕਿ ਗੁਰੂ ਤੇ ਗੁਰੂ ਦੇ ਕਕਾਰਾਂ ਦੀ ਬੇਅਦਬੀ ਹੋਣ ਦੇ ਨਾਲ ਕੋਈ ਥੋੜ੍ਹਾ ਬਹੁਤਾ ਫਰਕ ਪੈਂਦਾ ਹੈ, ਤਾਂ ਇਹ ਵੀਡੀਓ ਜ਼ਰੂਰ ਸੁਣਿਓ। ਇਹ ਖਬਰ ਨਾ ਤਾਂ ਕੋਈ ਬਹੁਤੀਆਂ ਅਖਬਾਰਾਂ ਨੇ ਲਾਈ ਆ, ਨਾ ਹੀ ਕਿਸੇ ਪੰਜਾਬੀ ਮੀਡੀਆ ਨੇ ਲਾਈ ਆ, ਨਾ ਕਿਸੇ ਟਿਕਟੋਕਰ ਤੇ ਨਾ ਕਿਸੇ ਯੂਟਿਊਬਰ ਨੇ ਪਾਈ ਆ। ਸਿਰਫ ਇੱਕਾ ਦੁੱਕਾ ਕੁਝ ਨੌਜਵਾਨਾਂ ਨੇ ਤੇ ਕੁਝ ਕੁ ਅਖਬਾਰਾਂ ਨੇ ਸਿਰਫ ਨਾਮਾਤਰ ਇਹ ਖਬਰ ਨੂੰ ਲਾਇਆ ਤੇ ਉਹਦੀ ਰਿਪੋਰਟਿੰਗ ਕੀਤੀ ਆ। ਹਰਿਆਣੇ ਦੇ ਵਿੱਚ ਇੱਕ ਗੁਰੂ ਘਰ ਦਾ ਗ੍ਰੰਥੀ ਜਿਹੜਾ ਕਿ ਅੰਮ੍ਰਿਤਧਾਰੀ ਸਿੰਘ ਆ, ਉਹ ਘਰ ਨੂੰ ਆਉਂਦਿਆਂ ਤਿੰਨ ਜਾਣੇ ਪਹਿਲਾਂ ਉਹਨੂੰ ਫੜ ਕੇ ਲੱਤਾਂ ਬਾਹਾਂ ਤੋਂ ਬੰਨ੍ਹਦੇ ਆ ਤੇ ਫਿਰ ਉਸ ਤੋਂ ਬਾਅਦ ਜਿਹੜਾ ਉਹਦਾ ਕੇਸਾਂ ਦਾ ਜੂੜਾ ਕੱਟ ਕੇ ਆਪਦੇ ਨਾਲ ਹੀ ਲੈ ਜਾਂਦੇ। ਇਸ ਤੋਂ ਬਾਅਦ ਇਹ ਵੀਡੀਓ ਦੇਖੋ ਤੇ ਵੀਡੀਓ ਦੇ ਵਿੱਚ ਇਹ ਮਾਤਾ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਜ਼ਰੂਰ ਦੇਖਿਓ ਕਿ ਮਾਤਾ ਇਸ ਵੇਲੇ ਕੀ ਸੋਚਦੀ ਹੋਊਗੀ ਤੇ ਕਿਹੜੇ ਸਦਮੇ 'ਚ ਹੈ।
ਨਾਮ ਸਰਦਾਰ ਰਤਨ ਅਮੋਲ ਸਿੰਘ ਹੈ ਜੀ, ਮੈਂ ਸ਼ਾਹਬਾਦ ਕਿਲ੍ਹੇ ਦਾ ਰਹਿਣ ਵਾਲਾ। ਤੇ ਮੈਂ ਹਰਿਆਣਾ ਕਮੇਟੀ ਵੱਲੋਂ ਗੁਰਦੁਆਰਾ ਸ਼੍ਰੀ ਮਰਦੋ ਸਾਹਿਬ ਜ਼ਿਲ੍ਹਾ ਅੰਬਾਲਾ ਵਿਖੇ ਐਜ਼ ਅ ਸੇਵਾਦਾਰ ਡਿਊਟੀ ਨਿਭਾ ਰਿਹਾ ਜੀ। ਤੇ ਜਦੋਂ ਪਰਸੋਂ ਦਾ ਵਾਕਿਆ ਜੀ, ਜਦੋਂ ਮੈਂ ਗੁਰਦੁਆਰਾ ਸਾਹਿਬ ਤੋਂ ਡਿਊਟੀ ਕਰਕੇ ਪੌਣੇ ਕੁ ਸੱਤ ਵਜੇ ਦੇ ਤਕਰੀਬਨ ਮੈਂ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੋਇਆ ਜੀ। ਤੇ ਮੈਂ ਆਪਣੇ ਘਰ ਆਉਣ ਵਾਲੇ ਤੇ ਮਨਸੂਰਪੁਰ ਤੋਂ ਜਿਹੜਾ ਸੰਭਾਲਕੀ ਦੇ ਵਿੱਚ ਸੜਕ ਆਉਂਦੀ ਹੈ ਜੀ, ਉੱਥੇ ਮੇਰੇ ਨਾਲ ਘਟਨਾ ਵਾਪਰੀ ਹੈ ਜੀ। ਤਿੰਨ ਅਣਪਛਾਣੇ ਬੰਦੇ ਸੀ, ਇੱਕ ਮੋਟਰਸਾਈਕਲ ਸਪਲੈਂਡਰ ਯੂਪੀ ਸੋਲਾਂ ਏ, ਅੱਗੇ ਦੇ ਨੰਬਰ ਉਹਨਾਂ ਨੇ ਲੁਕੋਏ ਹੋਏ ਸੀ ਤੇ ਹੱਥਾਂ 'ਚ ਗਲਵਸ ਸੀਗੇ ਤੇ ਮੂੰਹ ਉਹਨਾਂ ਨੇ ਲਪੇਟੇ ਹੋਏ ਸੀਗੇ ਜੀ ਪਰਨੇ ਨਾਲ। ਤੇ ਉਹਨਾਂ ਨੇ ਪਹਿਲਾਂ ਮੇਰੀ ਮੋਟਰਸਾਈਕਲ ਨਾਲ ਮੋਟਰਸਾਈਕਲ ਲਾ ਕੇ ਪਹਿਲਾਂ ਲੱਤ ਮਾਰ ਕੇ ਮੇਰੀ ਮੋਟਰਸਾਈਕਲ ਥੱਲੇ ਗੇਰੀ ਜੀ, ਫਿਰ ਮੇਰੇ ਥੱਪੜ ਮਾਰ ਕੇ ਤੇ ਮੁੱਕੇ ਮਾਰ ਕੇ ਮੈਨੂੰ ਫਿਰ ਥੱਲੇ ਗੇਰ ਕੇ ਤੇ ਮੇਰੇ ਮੂੰਹ 'ਚ ਰੁਮਾਲ ਪਾ ਕੇ ਹੱਥ ਮੇਰੇ ਲੱਤਾਂ ਦੇ ਥੱਲੋਂ ਬੰਨ੍ਹਤੇ ਜੀ ਰੱਸੀ ਨਾਲ। ਫਿਰ ਉਹਨਾਂ ਨੇ ਮੇਰੇ ਬਲੇਡ ਬਲੂਡ ਮਾਰੇ ਜੀ ਪਹਿਲਾਂ ਹੱਥਾਂ ਤੇ ਤੇ ਫੇਸ ਤੇ, ਤੇ ਇੱਟਾਂ ਉੱਟਾਂ ਮਾਰੀਆਂ ਜੀ ਗੋਡੇ ਤੇ, ਮੋਢੇ ਤੇ ਮੇਰੇ ਪੈਰ ਮਾਰ ਕੇ ਪੈਰ ਐਂ ਘੁਮਾ ਕੇ ਮੋਢਾ ਮਸਲਣ ਦੀ ਕੋਸ਼ਿਸ਼ ਕਰੀ ਹੈ ਜੀ। ਤੇ ਉਹਨਾਂ ਨੇ ਇੱਕ ਰੁਮਾਲ ਪਾਉਣ ਤੋਂ ਪਹਿਲਾਂ ਇੱਕ ਮੈਨੂੰ ਦਵਾਈ ਪਿਲਾਈ ਸੀ ਜੀ ਥੋੜ੍ਹੀ, ਤੇ ਇਹ ਨਹੀਂ ਪਤਾ ਉਹ ਕਾਹਦੀ ਦਵਾਈ ਸੀ ਜੀ, ਤੇ ਮੈਂ ਅੰਦਰ ਨਹੀਂ ਲੰਘੀ ਜੀ ਉਹ ਦਵਾਈ, ਹੋ ਸਕਦਾ ਥੋੜ੍ਹੀ ਬਹੁਤੀ ਉਹ ਗਈ ਹੋਏ, ਪਰ ਮੈਂ ਅੰਦਰ ਲੰਘਾਈ ਨਹੀਂ, ਉਹ ਬਾਅਦ 'ਚ ਮੈਂ ਥੁੱਕਤੀ ਸੀ। ਤੇ ਉਹਨਾਂ ਨੇ ਸਾਰੇ ਵਾਕਾ ਇਹ ਕੀਤਾ ਵੀ ਪਹਿਲਾਂ ਬਲੇਡ ਮਾਰ ਕੇ ਜੇਬਾਂ ਫਰੋਲੀਆਂ, ਦੋ ਤਿੰਨ ਸੌ ਰੁਪਏ ਮੇਰੇ ਕੈਸ਼ ਸੀਗਾ ਜੇਬ 'ਚ, ਉਹ ਕੱਢਿਆ ਜੀ। ਤੇ ਫੋਨ ਤੇ ਪਰਸ ਮੇਰਾ ਬੈਗ 'ਚ ਪਿਆ ਸੀ, ਬੈਗ ਮੇਰੇ ਤੋਂ ਥੋੜ੍ਹੀ ਜਿਹੀ ਦੂਰ ਦੂਰੀ 'ਤੇ ਪਿਆ ਸੀ, ਪੰਜਾਹ ਤੋਂ ਸੌ ਮੀਟਰ ਦੂਰ ਲਾ ਲਓ। ਤੇ ਇੱਦਾਂ ਕਰਕੇ ਉਹਨਾਂ ਨੇ ਬੈਗ ਛੇੜਿਆ ਨਹੀਂ, ਕਿਉਂਕਿ ਸੰਭਾਲਕੀ ਪਿੰਡ ਇੱਕ ਜਾਗਰਣ ਹੋ ਰਿਹਾ ਸੀ, ਉੱਥੋਂ ਮੋਟਰਸਾਈਕਲਾਂ ਆਈਆਂ ਤੇ ਮੋਟਰਸਾਈਕਲਾਂ ਦੀ ਰੋਸ਼ਨੀ ਵੇਖ ਕੇ ਉਹ ਉਸ ਟਾਈਮ ਭੱਜ ਗਏ। ਤੇ ਉਹ ਤੋਂ ਪਹਿਲਾਂ ਉਹਨਾਂ ਨੇ ਮੇਰਾ
ਸਿੱਖ ਦੇ ਵਾਸਤੇ ਕੇਸਾਂ ਦੀ ਕੀ ਅਹਿਮੀਅਤ ਆ, ਇਹ ਸਿੱਖ ਜਾਣਦੇ ਆ। ਇਹ ਉਹਨਾਂ ਦੇ ਵਾਸਤੇ ਕਿੱਡਾ ਕੁ ਟਰੋਮੈਟਿਕ ਇਨਸੀਡੈਂਟ ਆ, ਗੁਰੂ ਦੀ ਬੇਅਦਬੀ ਹੋਣ ਨਾਲ ਜਾਂ ਉਹਦੇ ਕੇਸ ਹੋਣ ਨਾਲ, ਇਹਦੀ ਸਮਝ ਤੇ ਇਹਦਾ ਜਿਹੜਾ ਰਿਲੇਸ਼ਨ ਆ, ਇਹਦਾ ਜਿਹੜਾ ਕਨੈਕਸ਼ਨ ਆ, ਉਹ ਸਿੱਖ ਸਮਝਦੇ ਆ। ਜੇ ਕਿਸੇ ਗੈਰ ਸਿੱਖ ਨੇ ਇਹ ਗੱਲ ਸਮਝਣੀ ਹੋਵੇ ਤਾਂ ਹਿੰਦੂਆਂ ਦੇ ਵਾਸਤੇ ਇਹ ਓਨਾ ਕੁ ਦੁਖਦਾਈ ਆ ਜੇ ਕੋਈ ਗਾਂ ਜਿਹੜਾ ਕਿ ਦੂਜਿਆਂ ਦੇ ਵਾਸਤੇ ਇੱਕ ਜਾਨਵਰ ਹੋ ਸਕਦਾ ਹੈ, ਜੇਕਰ ਉਹਨੂੰ ਵੱਢ ਕੇ ਤੇ ਕੋਈ ਮੰਦਿਰ 'ਚ ਰੱਖ ਜੇ ਤੇ ਉਸ ਤੋਂ ਬਾਅਦ ਜਿਹੜੀ ਅੱਗ ਹਿੰਦੂਆਂ ਨੂੰ ਲੱਗਦੀ ਆ, ਤੇ ਜੇ ਕਿਸੇ ਮਸਜਿਦ ਦੇ ਵਿੱਚ ਕੋਈ ਸੂਰ ਵੱਢ ਕੇ ਸਿੱਟ ਜੇ, ਜਿਹੜੀ ਅੱਗ ਉਸ ਵੇਲੇ ਮੁਸਲਮਾਨਾਂ ਨੂੰ ਲੱਗਦੀ ਆ, ਤੇ ਜਿਹੜਾ ਕੋਈ ਕਾਨੂੰਨਦਾਨ ਆ, ਜੇ ਕੋਈ ਉਹਦੇ ਕਨਸਟੀਟਿਊਸ਼ਨ ਨੂੰ ਪਾੜ ਕੇ ਖਿਲਾਰ ਕੇ ਉੱਥੇ ਅਦਾਲਤ ਦੇ ਵਿੱਚ ਸਿੱਟ ਜੇ, ਜਿਹੜੀ ਅੱਗ ਉਹਨਾਂ ਨੂੰ ਉਸ ਵੇਲੇ ਲੱਗਦੀ ਤੇ ਤੇ ਉਸ ਤੋਂ ਕਈ ਗੁਣਾ ਵੱਧ ਸੇਕ ਸਿੱਖ ਨੂੰ ਉਦੋਂ ਲੱਗਦਾ ਹੈ ਤੇ ਉਹਦੀ ਜਿਉਂਦੇ ਜੀ ਮੌਤ ਹੋ ਜਾਂਦੀ ਹੈ ਜਦੋਂ ਕੋਈ ਉਸ ਦੇ ਕੇਸਾਂ ਦੀ ਬੇਅਦਬੀ ਕਰਨ ਬਾਰੇ ਸੋਚਦਾ ਤੱਕ ਹੈ, ਕਰਨਾ ਤਾਂ ਬੜੀ ਦੂਰ ਦੀ ਗੱਲ ਹੈ। ਹਾਲਾਂਕਿ ਇਸ ਕੇਸ ਦੇ ਵਿੱਚ ਜਿਹੜਾ ਪੁਲਿਸ ਹੈ, ਪੁਲਿਸ ਨੇ ਮਾਮਲਾ ਦਰਜ ਕੀਤਾ, ਹਰਿਆਣੇ ਗੁਰਦੁਆਰਾ ਕਮੇਟੀ ਕੋਲੇ ਮਾਮਲਾ ਗਿਆ। ਹਰਿਆਣੇ ਗੁਰਦੁਆਰਾ ਕਮੇਟੀ ਦੇ ਇਹ ਜਿਹੜੇ ਮੈਂਬਰ ਨੇ, ਇਹਨਾਂ ਦੀਆਂ ਸ਼ਕਲਾਂ ਵੇਖੋ, ਇਹਨਾਂ ਨੇ ਕੀ ਲਿਖਿਆ ਜੀ ਕਿ ਮਤਲਬ ਅਸੀਂ ਇਹ ਘਟਨਾ ਦੀ ਨਿੰਦਿਆ ਕਰਦੇ ਹਾਂ, ਅਸੀਂ ਨੌਜਵਾਨ ਦੇ ਨਾਲ ਖੜੇ। ਕਾਹਦੇ ਤੁਸੀਂ ਨਾਲ ਖੜੇ ਆ? ਜੇ ਇਸ ਦਿਨ ਕੋਈ ਤੁਹਾਡੀਆਂ ਜਿਹੜੀਆਂ ਨੇ ਤੁਹਾਡੇ ਕਿਸੇ ਨੇ ਆ ਕੇ ਦਾੜ੍ਹੀ ਨੂੰ ਹੱਥ ਪਾ ਲਿਆ, ਉਹਨਾਂ ਨੂੰ ਕੋਈ ਕੱਟ ਕੇ ਨਾਲ ਲੈ ਗਿਆ, ਫਿਰ ਉਸ ਦਿਨ ਤੋਂ ਤੁਹਾਨੂੰ ਪਤਾ ਲੱਗੂਗਾ, ਉਸ ਦਿਨ ਤੁਹਾਡਾ ਰਿਐਕਸ਼ਨ ਸੇਮ ਹੋਊਗਾ। ਅਖਬਾਰ ਹੋ ਸਕਦਾ ਕਿ ਮਸਲਾ ਬਹੁਤਿਆਂ ਕੋਲੇ ਨਾ ਪਹੁੰਚਿਆ ਹੋਵੇ, ਤੇ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਲੋਕ ਇੱਕੋ ਜਿਹੇ ਨੇ, ਪਰ ਆਹ ਤੁਸੀਂ ਜਿਹੜੀਆਂ ਨੇ ਪੋਸਟ ਦੇ ਥੱਲੇ ਆ ਕਿਸੇ ਨੇ ਕਮੈਂਟ ਕੀਤਾ, ਇਹ ਜ਼ਰੂਰ ਪੜ੍ਹੋ। ਇਹ ਬੰਦਾ ਕੀ ਕਹਿ ਰਿਹਾ? ਕਹਿੰਦਾ ਜੀ ਜਿਹੜਾ ਕੁਝ ਕੈਨੇਡਾ 'ਚ ਹੋਇਆ, ਜੇ ਕੈਨੇਡਾ 'ਚ ਮੰਦਰਾਂ 'ਤੇ ਹਮਲੇ ਹੋਣਗੇ ਤੇ ਫਿਰ ਸਿੱਖ ਭੁੱਲ ਜਾਓ ਕਿ ਸਿੱਖਾਂ ਦੇ ਨਾਲ ਕੀ ਹੋਊਗਾ। ਹੁਣ ਇਹ ਉਹੀ ਬੰਦੇ ਨੇ ਜਿਹੜੇ ਉੱਠ ਕੇ ਕਦੇ ਸਿੱਖਾਂ ਨੂੰ ਡੈਥ ਥ੍ਰੈਟ ਦੇਣ ਲੱਗ ਪੈਂਦੇ ਨੇ, ਕਦੇ ਜੈਨੋਸਾਈਡ ਦੇ ਥ੍ਰੈਟ ਦਿੰਦੇ ਨੇ ਤੇ ਕਦੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਦੇ ਨੇ। ਤੇ ਜਦੋਂ ਕੋਈ ਉੱਠ ਕੇ ਇਹ ਗੱਲ ਕਹਿੰਦਾ ਹੈ ਕਿ ਮੁਲਕ 'ਚ ਦੋ ਕਾਨੂੰਨ ਨੇ, ਸਿੱਖਾਂ ਦੇ ਨਾਲ ਵਿਤਕਰਾ ਹੁੰਦਾ, ਫਿਰ ਤੁਸੀਂ ਕਹਿੰਦੇ ਆ ਕਿ ਦੇਸ਼ ਨੂੰ ਤੋੜਨ ਵਾਲੀਆਂ ਗੱਲਾਂ ਕਰਦੇ ਨੇ। ਪਰ ਗੱਲ ਇਹ ਆ ਕਿ ਜੇ ਤੁਸੀਂ ਪਹਿਲਾਂ ਕਿਤੇ ਜੋੜਨ ਵਾਲੇ ਚੰਗੇ ਕਾਨੂੰਨ ਬਣਾਏ ਹੁੰਦੇ ਤੇ ਕੋਈ ਤੋੜਨ ਵਾਲੇ ਦੇ ਮਗਰ ਲੱਗਦਾ ਕਿਉਂ? ਇਹੋ ਜਿਹੇ ਜਿਹੜੇ ਬੰਦੇ ਨੇ ਉਹਨਾਂ ਨੂੰ ਵੀ ਫੜਨਾ ਚਾਹੀਦਾ ਹੈ। ਹਾਲਾਂਕਿ ਪੁਲਿਸ ਨੇ ਜਿਹੜੇ ਆ ਕੇਸ ਦਰਜ ਕਰ ਲਿਆ ਤੇ ਤਿੰਨ ਜਾਣਿਆਂ ਨੂੰ ਬੁੱਕ ਕਰ ਲਿਆ, ਜਿਹੜੀ ਕਿ ਬਹੁਤ ਚੰਗੀ ਗੱਲ ਹੈ। ਪਰ ਗੱਲ ਇਹ ਆ ਕਿ ਇਹ ਜਿਹੜੇ ਬੰਦੇ ਨੇ ਕਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਨੇ ਜਾਂ ਸਿੱਖਾਂ ਦੇ ਕਕਾਰਾਂ ਦੀ ਬੇਅਦਬੀ ਕਰਦੇ ਨੇ, ਉਹਨਾਂ ਦੀਆਂ ਜਿਹੜੀਆਂ ਪਨਿਸ਼ਮੈਂਟਸ ਨੇ ਉਹ ਐਗਜ਼ਾਮਪਲਰੀ ਕਿਉਂ ਨਹੀਂ ਹੁੰਦੀਆਂ, ਤਾਂ ਕਿ ਕੋਈ ਦੁਬਾਰਾ ਇਹੋ ਜਿਹਾ ਕਰਨ ਦੀ ਜੁਰਤ ਨਾ ਕਰੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਦਾ ਇਨਸਾਫ ਨਹੀਂ ਮਿਲਿਆ, ਉਹਦੀਆਂ ਕਮੇਟੀਆਂ ਬਣਦੀਆਂ ਨੇ। ਜਦੋਂ ਕਿਸੇ ਪ੍ਰਧਾਨ ਮੰਤਰੀ ਦੀ ਮੌਤ ਹੁੰਦੀ ਹੈ, ਉਹਦਾ ਕਤਲ ਹੁੰਦਾ ਹੈ, ਉਸ ਤੋਂ ਬਾਅਦ ਇੰਨਾ ਟਾਈਮ ਲੱਗਦਾ। ਸਿੱਖਾਂ ਦੇ ਵਾਸਤੇ ਉਹਦੀ ਕੀ ਅਹਿਮੀਅਤ ਆ, ਸਿੱਖਾਂ ਦਾ ਉਹਦੇ ਨਾਲ ਕੀ ਰਿਲੇਸ਼ਨ ਆ, ਤੁਸੀਂ ਇਹ ਸਿੱਖਾਂ ਤੋਂ ਹੀ ਸਮਝ ਸਕਦੇ ਆ। ਅਸੀਂ ਨਹੀਂ ਕਿਸੇ ਨੂੰ ਕਹਿੰਦੇ ਕਿ ਕੋਈ ਦੂਜਾ ਸਮਝੇ ਜਾਂ ਨਾ ਸਮਝੇ, ਸਭ ਦਾ ਸਤਿਕਾਰ ਹੈ। ਪਰ ਇਹ ਜਿਹੜੀਆਂ ਮਸਲੇ ਨੇ ਇਹਦੇ ਵਿੱਚ ਪੁਲਿਸ ਨੂੰ, ਹਰਿਆਣੇ ਕਮੇਟੀ ਨੂੰ ਇਹੋ ਜਿਹਾ ਐਕਸ਼ਨ ਲੈਣਾ ਚਾਹੀਦਾ ਕਿ ਅੱਗੇ ਤੋਂ ਕੋਈ ਜੁਰਤ ਨਾ ਕਰੇ। ਤੇ ਇਹ ਕੋਈ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲਾਂ ਵੀ ਇੱਕ ਮਸਲਾ ਉੱਠਿਆ ਸੀ ਕਿ ਜੇਲ੍ਹ ਦੇ ਵਿੱਚ, ਬਠਿੰਡੇ ਜੇਲ੍ਹ ਦੇ ਵਿੱਚ ਇੱਕ ਸਿੱਖ ਨੌਜਵਾਨ ਦੇ ਜਿਹੜੇ ਆ ਕੇਸ ਕਤਲ ਕਰਤੇ ਆ। ਇਹ ਕੇਸਾਂ ਦੇ ਨਾਲ ਆਖਰਕਾਰ ਪ੍ਰੋਬਲਮ ਕੀ ਆ?
ਬੱਚੇ ਦੇ ਕੇਸ ਕਤਲ ਕੀਤੇ ਗਏ ਆ ਜੇਲ੍ਹ ਪ੍ਰਸ਼ਾਸਨ ਵੱਲੋਂ, ਜੋ ਕਿ ਉਹਦੇ ਨਾਲ ਹੱਦ ਤੋਂ ਵੱਧ ਕੁੱਟ ਵੀ ਮਾਰ ਵੀ ਕੀਤੀ ਆ। ਉਹਦੇ ਚਲਗ ਪਏ ਹੋਏ ਆ, ਉਹਦੇ ਪੀਕ ਵਗਦੀ ਪਈ ਆ, ਉਹਦੇ ਖੂਨ ਵਗਦਾ ਪਿਆ ਵਾ, ਤੇ ਸਿਰਫ ਇੱਕ ਸਿੱਖ ਹੋਣ ਦੇ ਨਾਤੇ ਸਾਡੇ ਨਾਲ ਧੱਕਾ ਹੋ ਰਿਹਾ। ਹੁਣ ਸਿਰਫ ਇੱਕ ਮੂੰਹ ਤੇ ਲਿਖਣ ਵਾਲਾ ਰਹਿ ਗਿਆ, ਉਹਦੇ ਮੂੰਹ ਤੇ ਵੀ ਲਿਖ ਦੇਣ। ਕੇਸ ਕੱਟ ਦਿੱਤੇ ਆ, ਪਿੱਠ ਦੇ ਉੱਤੇ ਲਿਖ ਦਿੱਤਾ ਆ, ਉਹਦੇ ਮੂੰਹ ਦੇ ਉੱਤੇ ਅੱਤਵਾਦੀ ਲਿਖ ਦੇਣ। ਅੰਦਰ ਵੀ ਧੱਕਾ, ਬਾਹਰ ਵੀ ਧੱਕਾ। ਮੈਨੂੰ ਦੱਸੋ ਅਸੀਂ ਜਾਈਏ ਕਿੱਥੇ? ਉਹਦੀ ਪਿੱਠ ਪਿੱਠ ਦੇ ਉੱਤੇ ਲਿਖਿਆ, ਕ੍ਰਿਮੀਨਲ ਲਿਖਿਆ ਹੋਇਆ।
ਸੋ ਇੰਨੀ ਕੁ ਗੱਲ ਆ, ਜੇਕਰ ਤੁਸੀਂ ਇਹਨੂੰ ਸੁਣ ਰਹੇ ਆ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰੋ, ਨਹੀਂ ਸ਼ੇਅਰ ਕਰਨੀ ਆਪ ਬੋਲ ਕੇ ਪਾਓ, ਤੁਹਾਡੇ ਕੋਲੇ ਪਲੇਟਫਾਰਮ ਆ, ਪਰ ਤੁਹਾਨੂੰ ਇਸ ਮਸਲੇ ਤੇ ਇਸ ਨੌਜਵਾਨ ਦੇ ਨਾਲ ਜ਼ਰੂਰ ਖੜ੍ਹੇ ਹੋਣਾ ਚਾਹੀਦਾ। ਜੇ ਤੁਸੀਂ ਇਹਦੇ ਨਾਲ ਨਹੀਂ ਖੜ੍ਹੇ ਹੋਵੋਗੇ ਤਾਂ ਤੁਸੀਂ ਸੋਚੋ ਕਿ ਜਿਹੜਾ ਸਿੱਖਾਂ ਦਾ ਭਵਿੱਖ ਆ ਫਿਰ ਉਹ ਕੀ ਆ। ਕਾਨੂੰਨ ਤਾਂ ਚਲੋ ਆਪਣਾ ਕੰਮ ਕਰ ਰਿਹਾ ਹੈ ਤੇ ਕਾਨੂੰਨ ਜਿਹੜਾ ਪਿਛਲੇ ਸਮੇਂ ਤੋਂ ਕਰਦਾ ਆ ਰਿਹਾ, ਸਾਰਿਆਂ ਨੇ ਵੇਖਿਆ ਵੀ ਆ। ਹੁਣ ਇਸ ਮਸਲੇ ਦੇ ਵਿੱਚ ਜਿਹੜੀਆਂ ਨੇ ਧਾਰਾਵਾਂ ਲੱਗੀਆਂ ਨੇ, ਮੈਂ ਤੁਹਾਨੂੰ ਉਹ ਦੱਸ ਦਿੰਦਾ। ਇਸ ਮਸਲੇ ਦੇ ਵਿੱਚ ਇੱਕ ਸੌ ਪੰਦਰਾਂ, ਇੱਕ ਸੌ ਇਸ ਮਸਲੇ ਦੇ ਵਿੱਚ ਇੱਕ ਸੌ ਪੰਦਰਾਂ, ਇੱਕ ਸੌ ਛੱਬੀ, ਦੋ ਸੌ ਨੜਿਨਵੇਂ ਤੇ ਇੱਕ ਧਾਰਾ ਤਿੰਨ ਲੱਗੀ ਆ। ਹੁਣ ਮੈਨੂੰ ਕੋਈ ਜਿਹੜੀ ਲੀਗਲ ਆ ਉਹ ਜਾਣਕਾਰੀ ਹੈ ਨਹੀਂ ਕਿ ਇਹ ਕੇਸ ਕਿੰਨੇ ਕੁ ਗੰਭੀਰ ਆ। ਖੈਰ, ਇਹ ਆਉਣ ਵਾਲਾ ਸਮੇਂ ਦੇ ਗਰਭ 'ਚ ਹੋਵੇਗਾ, ਨਹੀਂ ਤਾਂ ਇਹ ਇੱਕ ਇਨਸੀਡੈਂਟ ਹੋਰ ਜੋੜ ਲਿਓ, ਕੱਲ੍ਹ ਨੂੰ ਦੋ ਚਾਰ ਹੋਰ ਹੋਣਗੇ, ਫਿਰ ਹੌਲੀ ਹੌਲੀ ਇਹ ਕੰਮ ਆ ਜਿਹੜਾ ਇੱਥੋਂ ਅੱਪੜਦਾ ਅੱਪੜਦਾ ਗੁਰੂ ਘਰਾਂ 'ਚ ਪਹੁੰਚੂਗਾ, ਗੁਰੂ ਘਰਾਂ ਤੋਂ ਫਿਰ ਦਰਬਾਰ ਸਾਹਿਬ ਪਹੁੰਚੂਗਾ ਤੇ ਤੁਸੀਂ ਡੱਡੂ ਵਾਂਗੂ ਸੋਚੀ ਜਾਇਓ ਕਿ ਕੀ ਬਣਦਾ ਆ। ਵੀਡੀਓ ਤੇ ਆਉਣ ਲਈ ਧੰਨਵਾਦ। ਜੇ ਤੁਹਾਨੂੰ ਚੰਗੀ ਲੱਗੀ ਆ ਇਹਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।